ਲਿਆ ਭਾਈ ਮੱਝ ਦੋ 18 19 ਕਿਲੋ ਤੋਂ 11 12।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਪਸ਼ੂ ਦੇ ਹੋਰ ਵੀ ਆ, ਇੱਧਰ ਵੀ ਆ, ਤੇ ਪਰ ਵਿਖਾਉਣੇ ਅੱਜ ਦੋ ਹੀ ਪਸ਼ੂ ਆ ਜਿਹੜੇ। ਇੱਕ ਆ ਤੋਕੜ ਗੱਭਣ ਮੱਝ ਤੁਹਾਨੂੰ ਦਿਖਾਵਾਂਗੇ ਤੇ ਇੱਕ ਆ ਸੂਈ ਮੱਝ ਤੁਹਾਨੂੰ ਦਿਖਾਉਣੀ ਆ। ਸੂਈਆਂ ਦੀ ਇਹ ਆ ਵੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਤੇ ਬਾਕੀ ਸਾਡੀ ਗੱਲ ਵੱਲ ਵੀ ਗੌਰ ਜ਼ਰੂਰ ਕਰਿਆ ਕਰੋ। ਇੱਕ ਆ ਜਿਹੜੀ ਤੋਕੜ ਗੱਭਣ ਮੱਝ ਤੁਹਾਨੂੰ ਦਿਖਾਉਣੀ ਹੈ, ਇਹਦੇ ਮਗਰ ਕੱਟੀ ਵੀ ਆ। ਬਾਕੀ ਕੁਛ ਉੱਧਰ ਵੀ ਪਸ਼ੂ ਹੈਗੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹਰਪ੍ਰੀਤ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦਾ ਹਰਪ੍ਰੀਤ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
9145494925।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ,
ਆ ਲੀਲੀ ਤੋਂ ਕਰ ਲਓ ਹਰਪ੍ਰੀਤ ਜੀ।
ਇਹ ਕਿਹੜੀ ਵੈਰਾਈਟੀ ਦੀ ਮੱਝ ਲੈਣ ਤੀ ਜਿਹੜੀ?
ਇਹ ਡੱਬੀ ਨੀਲੀ ਰਾਵੀ ਹਰਪ੍ਰੀਤ ਜੀ, ਇਹ ਨੀਲੀ ਰਾਵੀ ਮੰਨ ਲਓ ਦੋਵਾਂ ਤਿੰਨ ਤਰ੍ਹਾਂ ਦੀ ਆਉਂਦੀ ਆ। ਇਹ ਬਾਰਡਰ ਦੇ ਏਰੀਏ ਦੀ ਹਰਪ੍ਰੀਤ ਜੀ।
ਇਹ ਡੱਬੀ ਜੀ ਜਿਹੜੀ ਆਉਣੀ ਆ, ਡੱਬੀ ਮੱਝ ਆ ਜਿਹੜੀ ਇਹ ਵਾਲੀ।
ਹਾਂ ਹਾਂ, ਅੱਖਾਂ ਵੇਖ ਲਓ ਬਿੱਲੀਆਂ ਜੋ ਇਹਦੀਆਂ।
ਅੱਖਾਂ ਬਿੱਲੀਆਂ, ਡੱਬੀ ਮੱਝ ਆ ਜਿਹੜੀ, ਡੱਬੀ ਮੱਝ ਕਾਫੀ ਵੀਰ ਕਈ ਮੰਗ ਦਿੰਦੇ ਆ।
ਹਾਂਜੀ ਹਾਂਜੀ, ਇਹ ਬਾਰਡਰ ਦੀ ਹਰਪ੍ਰੀਤ ਜੀ ਮੱਝ ਆ ਤੇ ਦੁੱਧ ਨੂੰ ਬੜੀ ਹਰਪ੍ਰੀਤ ਝੋਟੀ, ਤੇ ਦੂਜਾ ਸੂਆ ਸੂਈ ਜੇ, ਤੇ ਬੱਚਾ ਇਹਨੇ ਦਿੱਤਾ ਥੋੜਾ ਗ੍ਰਹਿਣੇ ਦਿੱਤਾ, ਬੱਚਾ ਗਿਆ ਮਾਰ।
ਅੱਛਾ ਅੱਛਾ ਅੱਛਾ,
ਅਜੇ ਮੈਲਾ ਮਾਰ ਲਈ ਜੇ ਝੋਟੀ।
ਠੀਕ ਹੈ।
9 ਕਿਲੋ ਹੋ ਜੇ, 8 ਕਿਲੋ ਜੇ, ਇੰਨਾ ਜੇ ਬੋਲਾ ਜੋ ਇਹਦੇ ਥੱਲੇ।
ਦੁੱਧ ਮੌਕੇ ਤੇ ਜਿਹੜਾ ਹੈਗਾ ਆ।
ਹਾਂ, ਅੱਜ ਸੂਈ ਨੂੰ 11 12 ਦਿਨ ਹੋਏ ਅਜੇ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂ,
ਬੱਚਾ ਨਹੀਂ ਇਹਦਾ ਹੈਗਾ ਹੁਣ।
ਬੱਚਾ ਨਹੀਂ ਹੈਗਾ ਹਰਪ੍ਰੀਤ ਜੀ। ਇਹ ਤੇ ਦੋਵਾਂ ਟਾਈਮ ਥਾਪੀ ਤੇ ਕੋਈ ਟੀਕਾ ਨਹੀਂ ਲਾਉਣਾ ਇਹਨੇ।
ਬਾਕੀ ਗੋਲ ਸਿੰਗ ਦੀ ਮੱਝ ਆ ਤੇ ਡੱਬੀ ਮੱਝ ਆ ਜਿਹੜੀ। ਤੇ ਥਣ ਵੀ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ, ਹਾਂ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ। ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਮੁੱਲ ਹਰਪ੍ਰੀਤ ਜੇ ਤਾਂ ਬੱਚਾ ਹੁੰਦਾ ਫਿਰ ਤੇ ਮੰਨ ਲਓ ਵੀ ਜਿੱਦਾਂ ਤਾਜੀ ਫਿਰ ਤੇ 70 75 ਹਜ਼ਾਰ ਦੀ ਸੀ, ਹੁਣ ਵੀ ਜੀ 65,000 ਦੀ ਦੇ ਦਈਏ।
ਹਾਂਜੀ, ਠੀਕ ਆ। 65,000 ਦੀ ਕਰਨਾ ਕੋ ਮਾਨਤਾ ਨਾ ਹੋਰ?
ਹਾਂਜੀ, ਕਰਾ ਲਓ ਰੁਪਈਏ ਕਰਾਉਣਾ ਦੇ।
60 'ਚ ਪਹੁੰਚ ਕਰ ਦਈਏ?
ਦੋ ਹੋਰ ਛੱਡ ਦਾਂਗੇ ਰੁਪਈਏ, ਹਾਂ ਨਾ 58,000 ਦੀ ਦੇਵਾਂਗੇ, ਪਹੁੰਚ ਵਿੱਚੇ ਕਰ ਦਾਂਗੇ।
ਅੱਛਾ, ਪਹੁੰਚ ਕਰ ਦੋਗੇ,
ਜੇ ਖੇਤ ਘਰ ਜਾ ਕੇ ਮੈਲਾ ਨਾ ਮਾਰੇ ਤੇ ਤਾਂ ਵੀ ਗਰੰਟੀ।
ਠੀਕ ਆ।
ਹਾਂਜੀ
ਚਲੋ ਬਾਕੀ ਹੁਣ ਤੇ ਦੁੱਧ ਦੇ ਸਿਰ ਤੇ ਜਾਣੀ ਆ।
ਹਾਂ, ਦੋਤੇ ਦੇ ਤੇ ਜਾਣੇ ਹਰਪ੍ਰੀਤ ਜੀ।
ਹਾਂਜੀ, ਤੇ ਹੁਣ ਆ ਮੱਝ ਤੋਕੜ ਗੱਭਣ ਚੈੱਕ ਪਾਸ ਆ।
ਇਹ ਹਰਬੀ ਚੱਕ ਪਾਸ ਤੋਕੜ ਗੱਭਣਾ, 3 ਮਹੀਨੇ ਦੀ ਪੂਰੀ ਚੈੱਕ ਪਾਸ ਹੋਈ, ਰਾਤੀ ਹਰਬੀ ਚੈੱਕ ਕਰਾ ਕੇ ਲਿਆਂਦੀ ਆਪਾਂ।
ਕਿੰਨੇ ਚਿਰ ਦੀ ਚੈੱਕ ਪਾਸ 'ਚ? ਤੇ ਮਗਰ ਵੀ ਕੱਟੀ
ਮਗਰ ਵੀ ਅਰਜਨ ਕੁੰਗੜ ਦੀ ਕੱਟੀ ਹਰਬੀ ਜੀ।
ਆਹ ਕੱਟੀ ਜੇ ਮਗਰ ਇਹਦੇ।
ਤੇ ਹਰਬੀ ਐਰ ਕੀ ਫੇਰ ਅਰਜਨ ਕੁੰਗੜ ਦਾ ਟੀਕਾ ਭਰਾਇਆ ਜੇ ਉਹਨਾਂ ਨੂੰ।
ਅੱਛਾ,
ਤੇ 3 ਮਹੀਨੇ ਦੀ ਪੂਰੀ ਚੈੱਕ ਪਾਸ ਜੇ।
ਠੀਕ ਆ।
ਤੇ ਸੱਜਰ ਦੁੱਧ ਦਿੰਦੀ ਜੋ 18-19 ਕਿਲੋ, ਹੁਣ 11 ਵਜੇ 12 ਵਜੇ ਇੰਨਾ ਦੁੱਧ ਤਿਆਰ ਜੇ ਥੱਲੇ ਬਿਲਕੁਲ ਹਰਬੀ ਤਿਆਰ, ਜਿਹੜਾ ਚਵਾ ਕੇ ਦੇਣਾ ਵੀਰ ਭਰਾਵਾਂ ਨੂੰ।
ਅੱਛਾ, ਤਿਆਰ ਮੌਕੇ ਤੇ।
ਤੇ ਦੋਵੇਂ ਦਾ ਕੱਟੀ ਦੇ, ਕੱਟੀ ਦੇ ਹਰਬੀ ਕੱਟੀ ਦੇ।
ਤੇ ਮਿਲਦੀ ਕੱਟੀ ਤੇ ਦੋਵੇਂ ਟਾਈਮ? ਠੀਕ ਆ। ਥਾਣੇ ਦੇ ਵੀ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ, ਆਹ ਦੇਖ ਸਕਦੇ ਜੇ। ਬਾਕੀ ਮਿਲਕ ਮੈਨੂੰ ਵੀ ਚੰਗੀ ਲੱਗੀ ਆ। ਤੋਰੋ ਇੱਕ ਵਾਰੀ। ਬਾਕੀ ਹਵਾਨਾ ਗਾਂ ਵੀ ਸੋਹਣਾ ਵਿਖਾਉਂਦੀ ਆ ਤੇ ਹਵਾਨਾ ਪਛਾਣ ਵੀ ਚਲੋ ਸੋਹਣਾ ਵਿਖਾਉਂਦੀ ਹੈ ਗੱਭਣ ਦੇ ਹਿਸਾਬ ਨਾਲ। 3 ਮਹੀਨਿਆਂ ਦੀ ਗੱਭਣ ਆ, 11 ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਹੈਗਾ। ਉਹ ਤੁਸੀਂ ਆਪਣਾ 2 ਟਾਈਮ ਚਵਾਈ ਆਪ ਕਰ ਲੈਣਾ। ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਪਿੱਠ ਪੁੜੇ ਤੋਂ ਚੰਗੀ ਹੈ।
ਸੱਜਰਾ ਜੀ ਨਾਲ ਹਰਬੀ ਜੀ ਬਹਾਨਾ ਲਈ ਫਿਰਦੀ ਆ।
ਠੀਕ ਆ। ਤੇ ਥਣ ਥਣ ਓਕੇ ਸਾਰੇ?
ਤੇ ਹਾਂ, ਥਣਾਂ ਦੀ ਹਰਬੀ ਪੂਰੀ ਗਰੰਟੀ ਆ। ਤੇ ਮੁੱਲ ਹਰਬੀ ਜੀ ਉਹਨਾਂ ਨੇ ਤੇ ਚਵਾਰਿਆਂ ਨੇ ਲਈ ਸੀ 1.30 ਦੀ, ਹੁਣ ਆਪਾਂ ਲੱਖ ਦੀ ਦੇ ਦਈਏ।
ਤੇ ਮੁੱਲ ਫਿਰ? ਹਾਂਜੀ, ਨਹੀਂ, ਲੱਖ ਦੀ ਨਹੀਂ ਜਾਣੀ ਇਹ।
ਹਰਬੀ ਜੀ ਮੰਨ ਲਓ 11-12 ਕਿਲੋ ਦੁੱਧ ਆ, ਮਗਰ ਵੀ ਕੱਟੀ ਆ, ਫੇਰ ਗਾੜੀ ਸੂਣ ਵਾਲੀ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਕਿੰਨੇ ਦੀ ਦੇਣੀ ਆਪਾਂ ਇਹ?
ਤੁਸੀਂ ਦੱਸ ਦਿਓ ਫਿਰ ਕਿੰਨੇ ਦੀ ਕਰ ਦਈਏ?
ਆਪ ਹੀ ਕਰ ਦੋ।
80 ਦੀ ਦੇ ਦਈਏ।
75 ਦੀ ਦੇ ਦਈਏ।
ਹਰਬੀ ਜੀ ਹਾਂ ਨਾ 75 ਦੀ ਹੋਊਗੀ।
ਅੱਛਾ, ਪਹੁੰਚ ਵਿੱਚ।
ਹਾਂ, ਪਹੁੰਚ ਵਿੱਚ ਹਰਬੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਖੁਸ਼ ਕਹਿਣਾ ਫਿਰ
ਇਹ ਹਰਬੀ ਜੀ ਸੂਈਆਂ ਸਵਾਈਆਂ ਆਪਣੇ ਇੱਥੇ ਆਓ, ਚਾਹੋ ਚੋ ਆਪਣੀ ਪਾਸ ਕਰਕੇ ਖੜੋ।
ਤਸੱਲੀ ਕਰਕੇ ਖੜਾ ਹੋਣਾ।
ਹਾਂਜੀ ਹਾਂਜੀ।
ਜੋ ਵੀ ਆ ਇੱਥੇ ਆਪਣੀ ਸਮਝਣਾ ਵੇਚ ਚਾਖ ਕੇ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਤੇ ਉਸ ਤਰ੍ਹਾਂ ਚੈੱਕ ਪਾਸ ਤੇ ਕਿੰਨੇ ਦਿਨਾਂ ਤੱਕ ਆਪਣੀ ਜ਼ਿੰਮੇਵਾਰੀ ਰਹੂਗੀ?
ਜਾਂਦੇ ਵੀ ਜੀ ਭਾਵੇਂ ਕੋਈ ਚੈੱਕ ਪਾਸ ਕਰਾ ਲੇ, ਫਿਰ 10 ਦਿਨਾਂ ਦੀ ਗਰੰਟੀ ਹੋਰ ਜੀ।
ਕੋਈ 2-3 ਦਿਨ ਫਿਰ ਵੀ। ਠੀਕ ਹੈ ਜੀ।
ਹਾਂ, ਵੀਡੀਓ ਬਣਾਈ ਵੀ ਹੈਗੀ ਆ, ਤੇ ਦਿਖਾ ਦਈਏ।
ਚਲੋ ਸੈਂਡ ਕਰ ਦਿਓ ਜਿਹੜਾ ਕੋਈ ਵੀਰ ਮੰਗੂਗਾ ਹਨਾ।
ਹਾਂ ਚਲੋ ਠੀਕ ਹੈ ਵੀਰ ਜੀ।